ਵਾਹਿਗੁਰੂ ਕੇ ਲਾਲ ਹਰ ਇੱਕ ਹਮਕੋ ਪਿਆਰਾ ਹੈ, ਮੁਨਕਰ ਹੈ ਜੋ ਖੁਦਾ ਸੇ ਉਹ ਦੁਸ਼ਮਣ ਹਮਾਰਾ ਹੈ। ਬਾਦਸ਼ਾਹ ਕਹਿੰਦੇ ਜਿਹੜਾ ਵਾਹਿਗੁਰੂ ਦਾ ਲਾਲ ਹੈ ਨਾ, ਉਹਦੇ ਹੁਕਮ ਭਾਣੇ 'ਚ ਰਹਿਣ ਵਾਲਾ। ਮਹਾਰਾਜ ਕਹਿੰਦੇ ਮੈਨੂੰ ਸਾਰੇ ਹੀ ਪਿਆਰੇ ਨੇ, ਮੇਰੇ ਲਈ ਕੋਈ ਆਮ ਨਹੀਂ, ਮੇਰੇ ਲਈ ਕੋਈ ਖਾਸ ਨਹੀਂ, ਮੇਰੇ ਸਾਰੇ ਹੀ ਪਿਆਰੇ, ਮੇਰੇ ਪੁੱਤਰ ਨੇ। ਪਰ ਮੁਨਕਰ ਹੈ ਜੋ ਖੁਦਾ ਸੇ ਉਹ ਦੁਸ਼ਮਣ ਹਮਾਰਾ ਹੈ। ਜਿਹੜਾ ਅਕਾਲ ਦੇ ਹੁਕਮ ਨੂੰ ਨਹੀਂ ਮੰਨਦਾ ਤੇ ਹੁਕਮ ਮੰਨਣ ਵਾਲਿਆਂ ਨੂੰ ਦੁੱਖ ਦਿੰਦਾ, ਸਾਹਿਬ ਕਹਿੰਦੇ ਬਸ ਉਹ ਮੇਰਾ ਦੁਸ਼ਮਣ। ਕਿਸੇ ਧਰਮ, ਕਿਸੇ ਜਾਤ, ਕਿਸੇ ਮਜ਼ਹਬ ਨਾਲ ਮੇਰਾ ਕੋਈ ਵੈਰ ਨਹੀਂ ਹੈ, ਪਰ ਜਿਹੜਾ ਉਸ ਅਕਾਲ ਦੇ ਹੁਕਮ ਤੋਂ ਆਕੀ ਹੈ ਉਹ ਮੇਰਾ ਦੁਸ਼ਮਣ ਹੈ। ਭਗਤੀ ਅਕਾਲ ਪੁਰਖ ਕੀ ਜੋ ਭੀ ਪਸਾਰਾ ਹੈ, ਰਾਜਾ ਹੈ ਸ਼ਾਹ ਹੈ ਹਮੇਂ ਇਸ ਸੇ ਕਿਨਾਰਾ ਹੈ। ਸਾਹਿਬ ਕਹਿੰਦੇ ਭਗਤੀ ਅਕਾਲ ਦੀ ਜਿਹੜਾ ਕਰਦਾ, ਮੁਸਲਮਾਨ ਹੈ, ਹਿੰਦੂ ਹੈ, ਈਸਾਈ ਹੈ, ਸਿੱਖ ਹੈ, ਜਿਹੜਾ ਵੀ ਹੈ, ਮੇਰੇ ਦਿਲ 'ਚ ਵਸਦਾ। ਰਾਜਾ ਹੈ ਸ਼ਾਹ ਹੈ ਹਮੇਂ ਇਸ ਸੇ ਕਿਨਾਰਾ ਹੈ। ਮਹਾਰਾਜ ਕਹਿੰਦੇ ਕੋਈ ਰਾਜਾ ਹੋਊਗਾ, ਕੋਈ ਸ਼ਾਹ ਹੋਊਗਾ, ਆਪਣੇ ਘਰੇ ਹੋਊਗਾ। ਹਮੇਂ ਇਸ ਸੇ ਕਿਨਾਰਾ ਹੈ, ਤੇ ਅਸੀਂ ਕੀ ਲੈਣਾ ਕਿਸੇ ਤੋਂ? ਸਾਹਿਬ ਕਹਿੰਦੇ ਸਾਡਾ ਕਿਨਾਰਾ ਇਦਾਂ ਦੇ ਲੋਕਾਂ ਤੋਂ। ਤੇ ਐਲਾਨੀਆਂ ਬਾਣੀ 'ਚ ਲਿਖਦਾ, ਉਹ ਜਾਤਾਂ ਪਾਤਾਂ ਦਾ ਢੋਂਗ ਕਰਦੇ ਸੀ, ਅਸੀਂ ਉੱਚੇ ਆ, ਨੀਵੇਂ ਆ। ਮਹਾਰਾਜ ਨੇ ਬਾਣੀ 'ਚ ਲਿਖਤਾ, ਕਹਿੰਦੇ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਮਹਾਰਾਜ ਕਹਿੰਦੇ ਮੈਂ ਤਾਂ ਹੈ ਹੀ ਉਹਨਾਂ ਦੇ ਨਾਲ ਹੈ ਜਿਨ੍ਹਾਂ ਨੂੰ ਤੁਸੀਂ ਨੀਚ ਕਹਿੰਦੇ, ਸਾਨੂੰ ਕਿਸੇ ਵੱਡੇ ਦੀ ਕੋਈ ਰੀਸ ਨਹੀਂ। ਰਾਜਾ ਹੈ ਸ਼ਾਹ ਹੈ ਹਮੇਂ ਇਸ ਸੇ ਕਿਨਾਰਾ ਹੈ। ਮਹਾਰਾਜ ਕਹਿੰਦੇ ਅਸੀਂ ਕਿਨਾਰਾ ਰੱਖਦੇ ਹਾਂ ਇਹੋ ਜਿਹੇ ਲੋਕਾਂ ਤੋਂ। ਕਰਤਾਰ ਕੋ ਰਿਝਾਏਗਾ ਜੋ ਪਾਸ ਹੈ ਵਹੀ, ਪੂਜੇਗਾ ਜੋ ਬੁੱਤੋਂ ਕੋ ਬਸ਼ਰ ਨਾਸ਼ ਹੈ ਵਹੀ। ਮਹਾਰਾਜ ਕਹਿੰਦੇ ਜਿਹੜਾ ਕਰਤਾਰ ਨੂੰ ਖੁਸ਼ ਕਰੇਗਾ ਨਾ, ਉਹਦੀ ਬੰਦਗੀ ਕਰਕੇ, ਸਾਹਿਬ ਕਹਿੰਦੇ ਮੈਨੂੰ ਤੇ ਉਹ ਪਿਆਰਾ ਹੈ। ਪੂਜੇਗਾ ਜੋ ਬੁੱਤੋਂ ਕੋ ਬਸ਼ਰ ਨਾਸ਼ ਹੈ ਵਹੀ। ਤੇ ਜਿਹੜਾ ਬੁੱਤਾਂ ਦੀ ਪੂਜਾ ਕਰੇਗਾ, ਸਾਹਿਬ ਕਹਿੰਦੇ ਉਹਦਾ ਲੋਕ ਪਰਲੋਕ ਜੀ ਨਾਸ਼ ਹੈ, ਖਤਮ ਹੋ ਜਾਵੇਗਾ, ਸੰਸਾਰ ਤੇ ਉਹਦਾ ਨਾਮੋ ਨਿਸ਼ਾਨ ਨਹੀਂ ਰਹੇਗਾ। ਤੇ ਇਉਂ ਭਾਵ ਭਗਤੀ ਬੰਦਗੀ ਦੇ ਬਚਨ ਸਿੰਘਾਂ ਦੇ ਨਾਲ ਕਰਦੇ ਹੋਇਆ ਸਤਿਗੁਰੂ ਪਾਤਸ਼ਾਹ ਅੱਗੇ ਵਧ ਰਹੇ ਨੇ। ਰੋਕਾ ਜੋ ਜ਼ੁਲਮ ਸੇ ਤੋ ਮੁਸਲਮਾਨ ਵਿਗੜ ਗਏ, ਬੁੱਤ ਕੋ ਬੁਰਾ ਕਹਾ ਤੋ ਜੇ ਹਿੰਦੂ ਵਿਛੜ ਗਏ। ਤੇਗਾ ਨਿਕਾਲਾ ਹਮਨੇ ਤੋ ਸਭ ਜੋਸ਼ ਝੜ ਗਏ, ਚਿੜੀਆਂ ਸੇ ਬਾਜ ਰਨ ਮੇਂ ਨਦਾਮਤ ਸੇ ਘੜ ਗਏ। ਮਹਾਰਾਜ ਕਹਿੰਦੇ ਅਸੀਂ ਕਿਸੇ ਤੇ ਮਾਂਹ ਮਾਰਿਆ, ਜ਼ੁਲਮ ਤੋਂ ਰੋਕਿਆ ਤਾਂ ਮੁਗਲ ਵਿਗੜ ਗਏ। ਜ਼ੁਲਮ ਤੋਂ ਹੀ ਰੋਕਿਆ ਸੀ ਗੁਰੂ ਤੇਗ ਬਹਾਦਰ ਸਾਹਿਬ ਨੇ ਕਿ ਨਾ ਮਾਰੋ, ਇਹ ਹਿੰਦੂ ਵੀ ਅੱਲਾ ਦੀ ਖਲਕਤ ਹੈ, ਲੁੱਟਿਆ ਨਹੀਂ ਸੀ ਕੁਛ।
ਮਹਾਰਾਜ ਕਹਿੰਦੇ ਰੋਕਾ ਜੋ ਜ਼ੁਲਮ ਸੇ ਤੋ ਮੁਸਲਮਾਨ ਵਿਗੜ ਗਏ, ਉਹ ਵਿਗੜ ਗਏ। ਬੁੱਤਾਂ ਕੋ ਬੁਰਾ ਕਹਾ ਤੋ ਹਿੰਦੂ ਵਿਛੜ ਗਏ। ਜੇ ਅਸੀਂ ਕਿਹਾ ਬੁੱਤ ਨਾ ਪੂਜੋ, ਉਹ ਆ ਦਿਲਾਂ 'ਚ ਜਿਉਂਦੇ ਰੱਬ ਨੂੰ ਪਛਾਣ ਲਓ, ਮਹਾਰਾਜ ਕਹਿੰਦੇ ਹਿੰਦੂ ਵਿਗੜ ਗਏ। ਤੇ ਵਿਗੜੇ ਵੀ ਵਿਗੜੇ, ਜਦੋਂ ਸਿਰ ਤੇ ਚੜਨ ਲੱਗੇ, ਸਾਹਿਬ ਕਹਿੰਦੇ ਤੇਗਾ ਨਿਕਾਲਾ ਹਮਨੇ, ਕਹਿੰਦੇ ਫਿਰ ਅਸੀਂ ਤਲਵਾਰ ਜਦੋਂ ਬੇਮਿਆਨ ਕਰ ਲਈ ਤੋ ਸਭ ਜੋਸ਼ ਝੜ ਗਏ ਵੀ ਜਿਹੜੇ ਮਿੱਟੀ ਕੱਢਦੇ ਸੀ ਖੁਰਾਂ ਨਾਲ, ਕਹਿੰਦੇ ਉਹ ਪਿੱਛੇ ਨੂੰ ਹਟਣ ਲੱਗ ਗਏ। ਚਿੜੀਆਂ ਸੇ ਬਾਜ ਰਨ ਮੇ ਨਦਾਮਤ ਸੇ ਗੜ ਗਏ। ਸਾਹਿਬ ਕਹਿੰਦੇ ਜਿਨ੍ਹਾਂ ਨੂੰ ਚਿੜੀਆਂ ਕਹਿੰਦੇ ਸੀ ਨਾ, ਉਹਨਾਂ ਨੇ ਬਾਜਾਂ ਦੇ ਖੰਭ ਪੱਟ ਦਿੱਤੇ। ਫੌਜੋਂ ਪੇ ਨਾਜ ਇਨੇ ਉਨ੍ਹੇਂ ਦੇਵੀ ਕਮਾਨ ਹੈ, ਆਸ਼ਿਕ ਹੈ ਹਮ ਖੁਦਾ ਕੇ ਹਥੇਲੀ ਪੇ ਜਾਨ ਹੈ। ਮਹਾਰਾਜ ਕਹਿੰਦੇ ਉਹਨਾਂ ਨੂੰ ਹੰਕਾਰ ਹੈ ਆਪਣੀ ਫੌਜ ਦਾ, ਉਹਨੇ ਦੇਵੀ ਕਮਾਨ ਹੈ ਤੇ ਦੇਵੀ ਦੇ ਪੂਜਕ ਨੇ ਨੇ ਦੇਵੀ ਮਾਈ ਦੀ ਸਹੁੰ ਜੇ ਐ ਕਰੀਏ ਤੇ। ਮਹਾਰਾਜ ਕਹਿੰਦੇ ਦੇਵੀ ਦੇ ਪੁਜਾਰੀ ਨੇ, ਫੌਜਾਂ ਦਾ ਹੰਕਾਰ ਹੈ। ਤੇ ਕਹਿੰਦੇ ਹੁਣ ਸਾਡੀ ਤਾਰੀਫ ਵੀ ਸੁਣ ਲਓ, ਆਸ਼ਿਕ ਹੈ ਹਮ ਖੁਦਾ ਕੇ। ਸਾਹਿਬ ਕਹਿੰਦੇ ਅਸੀਂ ਖੁਦਾ ਦੇ ਆਸ਼ਿਕ ਹਾਂ, ਘਰ ਬਾਰ ਲੁਟਾ ਦਿਆਂਗੇ ਉਹਦੀ ਬੰਦਗੀ ਤੇ ਬੰਦਗੀ ਕਰਨ ਵਾਲਿਆਂ ਦੇ ਪਿੱਛੇ। ਹਥੇਲੀ 'ਤੇ ਜਾਨ ਹੈ। ਤੇ ਸਾਹਿਬ ਕਹਿੰਦੇ ਜਿਹੜੀ ਜਾਨ ਦੁਨੀਆ ਲੁਕੋ ਲੁਕੋ ਕੇ ਰੱਖਦੀ ਆ ਨਾ, ਅਸੀਂ ਤਾਂ ਤਲੀ ਤੇ ਰੱਖੀ ਹੋਈ ਹੈ। ਕਿਉਂ? ਪਾਤਸ਼ਾਹ ਸਿੰਘਾਂ ਨੂੰ ਹੌਸਲਾ ਦਿੰਦੇ ਆ ਰਹੇ ਨੇ। ਮਾਨਾ ਕੇ ਹਮ ਕਲੀਲ ਮੁਖਾਲਿਫ ਕਸ਼ੀਰ ਹੈਂ, ਤੁਮ ਪਾਤਸ਼ਾਹ ਹੋ ਰਾਜੇ ਹੋ ਔਰ ਹਮ ਫਕੀਰ ਹੈਂ। ਮਹਾਰਾਜ ਕਹਿੰਦੇ ਉਹ ਮੰਨਿਆ ਤੁਸੀਂ ਅਮੀਰ ਹੋ, ਤੁਸੀਂ ਰਾਜੇ ਹੋ, ਵਜ਼ੀਰ ਹੋ, ਦੁਸ਼ਮਣ ਵੀ ਹੋ ਸਾਡੇ। ਤੁਮ ਪਾਤਸ਼ਾਹ ਹੋ ਰਾਜੇ ਹੋ, ਮੰਨਿਆ ਤੁਸੀਂ ਰਾਜੇ ਹੋ, ਔਰ ਹਮ ਫਕੀਰ ਹੈ, ਤੇ ਸਾਨੂੰ ਕਹਿੰਦੇ ਹੋ ਫਕੀਰ ਹੈ, ਚਲ ਅਸੀਂ ਫਕੀਰ ਹੀ ਸਹੀ ਬਾਦਸ਼ਾਹ। ਤੁਮਸੇ ਹਜ਼ਾਰੋਂ ਬੜ੍ਹ ਕੇ ਹੈ ਹਮ ਬੇਨਜ਼ੀਰ ਹੈ। ਪਰ ਮਹਾਰਾਜ ਕਹਿੰਦੇ ਨਾ, ਅਕਾਲ ਪੁਰਖ ਦਾ ਪੱਖ ਹੈ ਸਾਡੇ ਨਾਲ, ਤੁਹਾਡੇ ਤੋਂ ਅਸੀਂ ਹਜ਼ਾਰਾਂ ਗੁਣਾ ਵੱਧ ਕੇ। ਬੇਨਜ਼ੀਰ ਹੁੰਦਾ ਬੇਮਿਸਾਲ। ਸਾਹਿਬ ਕਹਿੰਦੇ ਸਾਡੀ ਕਾਪੀ ਨਹੀਂ ਲੱਭਣੀ ਦੁਨੀਆ 'ਚ ਤੁਹਾਨੂੰ, ਸਾਡੇ ਬਰਾਬਰ ਖੜਾਉਣ ਵਾਲਾ ਕੋਈ ਨਹੀਂ ਲੱਭੇਗਾ ਤੁਹਾਨੂੰ। ਆਪਣੀ ਨਜ਼ਰ ਮੇਂ ਮਾਲ ਤੁਮਾਰੇ ਹਕੀਰ ਹੈ। ਸਾਹਿਬ ਕਹਿੰਦੇ ਤੁਹਾਡੀ ਨਜ਼ਰ 'ਚ ਮਾਲ ਵੱਡਾ, ਪੈਸਾ, ਦੌਲਤ, ਸ਼ੋਹਰਤ, ਜ਼ਮੀਨ ਜਾਇਦਾਦ ਹਕੀਰ ਹੈ, ਪਰ ਜਿਹੜੀ ਚੀਜ਼ ਸਭ ਤੋਂ ਘਟੀਆ ਨਾ, ਮਹਾਰਾਜ ਕਹਿੰਦੇ ਤੁਸੀਂ ਉਹਦਾ ਮਾਣ ਕਰਦੇ। ਜਿਹੜੀ ਹੈ ਹੀ ਨਖਸਮੀ, ਉਹ ਬਣੀ ਕਿਸੇ ਦੀ ਨਹੀਂ। ਜਿਹੜਾ ਇਕੱਠੀ ਕਰ ਲੈਂਦਾ, ਫਿਰ ਉਹਦਾ ਗਲ ਦੱਬਣ ਵਾਲੇ ਆ ਜਾਂਦੇ ਆ, ਕਹਿੰਦੇ ਚੱਲ ਬਈ ਹੁਣ ਇਹ ਸਾਡੀ ਹੈ। ਇਸ ਕਰਕੇ ਸਾਹਿਬ ਕਹਿੰਦੇ ਤੁਹਾਡੀ ਨਜ਼ਰ ਮੁਲਕ ਤੇ ਆ, ਮਾਲ ਤੇ ਆ, ਸਾਡੀ ਨਜ਼ਰ ਸੱਚੇ ਸਾਹਿਬ ਵਾਹਿਗੁਰੂ ਪਰਮੇਸ਼ਰ ਅਕਾਲ ਤੇ ਆ।